ਰੇਪ ਕੇਸ ਦੇ ਵਿੱਚ ਦੋਸ਼ੀ ਪਾਏ ਗਏ ਪਾਸਟਰ ਨੂੰ ਸਜ਼ਾ ਸੁਣਾਈ ਗਈ ਹੈ। ਜੀ ਹਾਂ, ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਮੁਹਾਲੀ ਕੋਰਟ ਦੇ ਵੱਲੋਂ ਸੁਣਾਈ ਗਈ ਹੈ। ਪਾਸਟਰ ਬਜਿੰਦਰ ਜਿਹੜਾ ਕਿ ਰੇਪ ਕੇਸ ਦੇ ਵਿੱਚ ਦੋਸ਼ੀ ਪਾਇਆ ਗਿਆ ਸੀ, ਦੋ ਹਜ਼ਾਰ ਅਠਾਰਾਂ ਦਾ ਰੇਪ ਕੇਸ ਦਾ ਮਾਮਲਾ ਸੀ ਜਿਸ ਦੇ ਵਿੱਚ ਉਸ ਨੂੰ ਦੋਸ਼ੀ ਕਰਾਰ ਕੀਤਾ ਗਿਆ ਸੀ ਮੁਹਾਲੀ ਕੋਰਟ ਦੇ ਵੱਲੋਂ ਬੀਤੀ ਦਿਨੀ, ਤੇ ਹੁਣ ਉਸ ਨੂੰ ਸਜ਼ਾ ਅੱਜ ਸੁਣਾਈ ਗਈ ਹੈ। ਮੁਹਾਲੀ ਕੋਰਟ ਨੇ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ। ਜੀ ਹਾਂ, ਦੋ ਹਜ਼ਾਰ ਅਠਾਰਾਂ ਦਾ ਇਹ ਪੂਰਾ ਮਾਮਲਾ ਸੀ ਤੇ ਸੱਤ ਸਾਲ ਬਾਅਦ ਉਸ ਜ਼ੀਰਕਪੁਰ ਦੀ ਲੇਡੀ ਨੂੰ ਇਨਸਾਫ ਮਿਲਿਆ ਹੈ ਜਿਸ ਦੇ ਉੱਤੇ ਇਹ ਜਿਸ ਦੇ ਨਾਲ ਰੇਪ ਕੀਤਾ ਗਿਆ ਸੀ ਤੇ ਉਸਨੇ ਇਲਜ਼ਾਮ ਲਗਾਏ ਸਨ ਤੇ ਉਹਨਾਂ ਇਲਜ਼ਾਮਾਂ ਦੇ ਉੱਤੇ ਕੋਰਟ ਨੇ ਸੱਤ ਸਾਲਾਂ ਬਾਅਦ ਹੀ ਫੈਸਲਾ ਸੁਣਾਇਆ ਤੇ ਪਾਸਟਰ ਬਜਿੰਦਰ ਨੂੰ ਦੋਸ਼ੀ ਕਰਾਰ ਕਰਦਿਆਂ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਜੀ ਹਾਂ, ਟਿਲ ਡੈਥ ਤੱਕ ਦੀ ਜਿਹੜੀ ਸਜ਼ਾ ਹੈ ਪਾਸਟਰ ਬਜਿੰਦਰ ਨੂੰ ਸੁਣਾਈ ਗਈ ਹੈ। ਮੁਹਾਲੀ ਕੋਰਟ ਦੇ ਵੱਲੋਂ ਇਹ ਫੈਸਲਾ ਦਿੱਤਾ ਗਿਆ। ਹਾਲਾਂਕਿ ਜਿਹੜਾ ਇਹ ਮਾਮਲਾ ਸੀ ਇਸ ਦੇ ਇਹ ਦੋ ਹਜ਼ਾਰ ਅਠਾਰਾਂ ਦਾ ਮਾਮਲਾ ਸੀ ਜਿਸ ਦੇ ਵਿੱਚ ਸੱਤ ਦੋਸ਼ੀ ਪਾਏ ਗਏ ਸਨ, ਜਿਨ੍ਹਾਂ ਦੇ ਵਿੱਚ ਇੱਕ ਦੀ ਡੈਥ ਹੋ ਗਈ ਸੀ, ਪੰਜ ਨੂੰ ਬਰੀ ਕਰ ਦਿੱਤਾ ਗਿਆ ਅਤੇ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਇਸ ਦੌਰਾਨ ਸੁਣਾਈ ਗਈ ਮੁਹਾਲੀ ਕੋਰਟ ਦੇ ਵੱਲੋਂ। ਬੀਤੀ ਦਿਨੀ ਜਦੋਂ ਦੋਸ਼ੀ ਕਰਾਰ ਕੀਤਾ ਜਾਂਦਾ ਹੈ ਤਾਂ ਉਦੋਂ ਵੀ ਕਾਫੀ ਜਿਹੜੇ ਸਮਰਥਕ ਨੇ ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ ਹੈ ਕਿ ਇਦਾਂ ਨਹੀਂ ਹੋਣਾ ਚਾਹੀਦਾ, ਪਰ ਜਿਹੜੇ ਸਬੂਤ ਸੀ ਉਹ ਸਾਰੇ ਪਾਸਟਰ ਦੇ ਖਿਲਾਫ ਹੋਣ ਕਰਕੇ ਪਾਸਟਰ ਨੂੰ ਸਜ਼ਾ ਮਿਲੀ ਹੈ ਤੇ ਸਜ਼ਾ ਵੀ ਕੀ ਮਿਲੀ ਹੈ? ਉਮਰ ਕੈਦ ਦੀ। ਤਾਂ ਪਾਸਟਰ ਬਜਿੰਦਰ ਨੂੰ ਰੇਪ ਕੇਸ ਦੇ ਮਾਮਲੇ ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੋ ਹਜ਼ਾਰ ਅਠਾਰਾਂ ਦਾ ਮਾਮਲਾ ਸੀ, ਜ਼ੀਰਕਪੁਰ ਦੀ ਮਹਿਲਾ ਨੇ ਰੇਪ ਦੇ ਇਲਜ਼ਾਮ ਲਗਾਏ ਸਨ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਹਾਲਾਂਕਿ ਦਿੱਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਗਿਆ ਸੀ, ਪਰ ਬਾਅਦ ਦੇ ਵਿੱਚ ਇਸ ਮਾਮਲੇ ਨੂੰ ਲੈ ਕੇ ਕਾਫੀ ਜਿਹੜੀਆਂ ਡੇਟਸ ਨੇ ਅੱਗੇ ਤੋਂ ਅੱਗੇ ਪੈਂਦੀਆਂ ਰਹੀਆਂ। ਹਾਲਾਂਕਿ ਮੁਹਾਲੀ ਕੋਰਟ ਦੇ ਵੱਲੋਂ ਕਿੰਨੀ ਵਾਰ ਉਸ ਨੂੰ ਸਮਨਿੰਗ ਕੀਤੀ ਗਈ, ਪਰ ਉਹ ਮੌਕੇ ਤੇ ਨਾ ਸੀ ਪਹੁੰਚਦਾ ਤੇ ਬੀਤੀ ਜਨ ਬੀਤੀ ਦਿਨੀ ਜਦੋਂ ਜ਼ਮਾਨਤੀ ਵਾਰੰਟ ਜਾਰੀ ਹੁੰਦੇ ਨੇ ਤੇ ਉਸ ਤੋਂ ਬਾਅਦ ਮੁਹਾਲੀ ਕੋਰਟ ਦਾ ਰੁਖ ਕੀਤਾ ਗਿਆ, ਉੱਥੇ ਪਹੁੰਚਿਆ ਗਿਆ ਤੇ ਜਿੱਥੇ ਦੋਸ਼ੀ ਕਰਾਰ ਦਿੱਤਾ ਗਿਆ ਪਾਸਟਰ ਬਜਿੰਦਰ ਨੂੰ ਤੇ ਅੱਜ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਤਾਂ ਪਾਸਟਰ ਬਜਿੰਦਰ ਨੂੰ ਉਮਰ ਕੈਦ ਦੀ ਸਜ਼ਾ ਮਿਲੀ ਹੈ। ਰੇਪ ਕੇਸ ਦਾ ਇਹ ਰੇਪਿਸਟ ਸੀ ਜਿਹੜਾ ਦੋਸ਼ੀ ਸੀ, ਜਿਸ ਨੂੰ ਹੁਣ ਸਜ਼ਾ ਇਹ ਉਮਰ ਕੈਦ ਦੀ ਮੁਹਾਲੀ ਕੋਰਟ ਦੇ ਵੱਲੋਂ ਸੁਣਾਈ ਗਈ ਹੈ।